ਧ/ਮਾਕੇ ਦੇ ਨਾਲ ਜੁੜੀ ਇੱਕ ਹੋਰ CCTV ਵੀਡੀਓ ਸਾਹਮਣੇ ਆ ਗਈ ਹੈ। ਬਿਲਕੁਲ ਸਾਫ਼ CCTV ਫੁਟੇਜ ਦੇ ਵਿੱਚ ਨਜ਼ਰ ਆ ਰਿਹਾ ਹੈ ਕਿ ਇਸ ਤਰੀਕੇ ਦੇ ਨਾਲ I twenty ਗੱਡੀ ਦੇ ਵਿੱਚ ਧਮਾਕਾ ਹੁੰਦਾ ਹੈ। ਤਾਂ ਸਭ ਤੋਂ ਸਾਫ਼ CCTV ਫੁਟੇਜ ਹੁਣ ਦਿੱਲੀ ਧ/ਮਾਕੇ ਦੀ ਸਾਹਮਣੇ ਆ ਗਈ ਹੈ। ਵੱਡੀ ਅਪਡੇਟ ਤੁਹਾਡੇ ਨਾਲ ਇਸ ਮਾਮਲੇ ਦੇ ਵਿੱਚ ਸਾਂਝੀ ਕਰਨ ਜਾ ਰਹੇ ਹਾਂ। ਦੱਸਦੇ ਕਿ ਵੀਡੀਓ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਸਿਗਨਲ ਤੇ ਕਿਵੇਂ ਵਾਹਨਾਂ ਦੀ ਭੀੜ ਲੱਗੀ ਹੋਈ ਸੀ ਤੇ ਇਸੇ ਦੌਰਾਨ ਜੋ I twenty ਗੱਡੀ ਉੱਥੇ ਪਹੁੰਚੀ ਤਾਂ ਧਮਾਕਾ ਹੋ ਗਿਆ। ਵੇਖੋ ਕਿਵੇਂ ਉਸ ਤੋਂ ਬਾਅਦ ਜੋ ਹੈ ਧਮਾਕੇ ਤੋਂ ਬਾਅਦ CCTV ਜਿਹੜੀ ਫੁਟੇਜ ਹੁੰਦੀ ਹੈ ਉਹ ਵੀ ਨਸ਼ਟ ਹੋ ਜਾਂਦੀ ਹੈ, ਉਹ ਵੀ ਜਿਹੜੀ ਹੈ CCTV ਕੈਮਰੇ ਉੱਡ ਜਾਂਦੇ ਨੇ। ਤਾਂ ਇੰਨਾ ਜ਼ਬਰਦਸਤ ਧਮਾਕਾ ਇਹ ਜਿਹੜਾ ਹੈ ਦਿੱਲੀ ਦੇ ਲਾਲ ਕਿਲੇ ਦੇ ਨੇੜੇ ਗੇਟ ਨੰਬਰ ਇੱਕ ਦੇ ਕੋਲ ਹੁੰਦਾ। ਤਾਂ ਬੇਹੱਦ ਹੀ ਜ਼ਿਆਦਾ ਦੱਸਦੇ ਕਿ ਇਹ ਭਿਆਨਕ ਮੰਜ਼ਰ ਜੋ ਹੈ CCTV ਕੈਮਰਿਆਂ ਦੇ ਵਿੱਚ ਕੈਦ ਹੋ ਜਾਂਦਾ ਹੈ ਤੇ ਸਾਫ਼ ਸਪਸ਼ਟ ਤੌਰ ਤੇ ਇਸ ਵੀਡੀਓ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਸਿਗਨਲ ਤੇ ਕਾਫੀ ਗੱਡੀਆਂ ਖੜੀਆਂ ਸੀਗੀਆਂ, ਬਹੁਤ ਜ਼ਿਆਦਾ ਭੀੜ ਸੀਗੀ ਸਿਗਨਲ ਤੇ। ਉਸੇ ਦੌਰਾਨ ਇੱਕ I twenty ਗੱਡੀ ਜਿਹੜੀ ਹੈ ਉਹਨਾਂ ਸਿਗਨਲਾਂ ਵੱਲ ਆਂਦੀ ਹੈ ਤੇ ਉਸ ਤੋਂ ਬਾਅਦ ਧਮਾਕਾ ਹੋ ਜਾਂਦਾ ਹੈ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਜੋ ਇਹ ਧਮਾਕਾ ਹੋਇਆ, ਜਿਸ ਵੇਲੇ ਇਹ ਧਮਾਕਾ ਹੋਇਆ ਤਾਂ ਕਿੰਨੀ ਭੀੜ ਸੀਗੀ ਉਸ ਇਲਾਕੇ ਦੇ ਵਿੱਚ, ਕਿੰਨੀਆਂ ਹੋਰ ਗੱਡੀਆਂ ਜੋ ਹੈ ਉੱਥੇ ਮੌਜੂਦ ਸੀਗੀਆਂ ਜੋ ਕਿ ਸੜ ਕੇ ਸੁਆਹ ਹੋ ਗਈਆਂ। ਤਾਂ ਬਾਰਾਂ ਲੋਕਾਂ ਦੀ ਮੌਤ ਜਿਹੜੀ ਹੈ ਹੁਣ ਤੱਕ ਇਸ ਮਾਮਲੇ ਵਿੱਚ ਹੋ ਚੁੱਕੀ ਹੈ, ਇਸ ਹਾਦਸੇ ਕਾਰਨ ਹੋ ਚੁੱਕੀ ਹੈ, ਜਦਕਿ ਕਈ ਹੋਰ ਲੋਕ ਜੋ ਹੈ ਵੀਹ ਤੋਂ ਵੱਧ ਲੋਕ ਅਜੇ ਵੀ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਨੇ, ਉਹ ਜ਼ਖਮੀ ਨੇ। ਸੋ ਬੇਹੱਦ ਹੀ ਦੱਸੇ ਕਿ ਇਹ ਜੋ ਭਿਆਨਕ ਧਮਾਕਾ ਹੋਇਆ ਤੇ ਇਸ ਦੇ ਪਿੱਛੇ ਜੋ ਸਾਜ਼ਿਸ਼ਕਰਤਾ ਨੇ ਉਹਨਾਂ ਨੂੰ ਲੈ ਕੇ ਲਗਾਤਾਰ ਦੱਸੇ ਕਿ ਹੁਣ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਗ੍ਰਹਿ ਮੰਤਰਾਲੇ ਦੇ ਵੱਲੋਂ ਇਹ ਪੂਰਾ ਮਾਮਲੇ ਦੀ ਜਾਂਚ ਜਿਹੜੀ ਹੈ ਐਨਆਈਏ ਨੂੰ ਸੌਂਪ ਦਿੱਤੀ ਗਈ ਹੈ। ਐਨਆਈਏ ਲਗਾਤਾਰ ਕੰਮ ਕਰ ਰਹੀ ਹੈ। ਉੱਥੇ ਹੀ ਦੱਸੇ ਕਿ ਇੱਕ ਟੀਮ ਵੀ ਗਠਿਤ ਕੀਤੀ ਗਈ ਹੈ ਇਸ ਪੂਰੀ ਜਾਂਚ ਨੂੰ ਕਰਨ ਦੇ ਲਈ, ਜਿਸ ਵਿੱਚ ਐਨਆਈਏ, ਐਨਐਸਜੀ ਅਤੇ ਇੰਟੈਲੀਜੈਂਸ ਬਿਊਰੋ ਤੇ ਨਾਲ ਹੀ ਨਾਲ ਦਿੱਲੀ ਜਿਹੜੀ ਪੁਲਿਸ ਹੈ ਉਸ ਨੂੰ ਵੀ ਇਨਵੋਲਵ ਕੀਤਾ ਗਿਆ। ਇਹਨਾਂ ਸਾਰਿਆਂ ਦੀ ਟੀਮ ਗਠਿਤ ਕੀਤੀ ਗਈ ਹੈ ਜੋ ਕਿ ਪੂਰੇ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੋਈ ਹੈ। ਸੋ ਵੱਖ-ਵੱਖ ਐਂਗਲਾਂ ਤੋਂ ਜੇਕਰ ਵੇਖਿਆ ਜਾਵੇ ਤਾਂ ਇਹ ਜੋ ਪੂਰਾ ਦੱਸੇ ਕਿ ਅੱਤਵਾਦੀ ਹਮਲਾ ਇੱਕ ਤਰੀਕੇ ਦੇ ਨਾਲ ਇਸ ਨੂੰ ਦੇਖਿਆ ਜਾ ਰਿਹਾ, ਕਿਉਂਕਿ ਜਿਸ ਤਰੀਕੇ ਦੇ ਨਾਲ ਫਰੀਦਾਬਾਦ ਦੇ ਨਾਲ ਜੋ ਇਸ ਦਿੱਲੀ ਧਮਾਕੇ ਦੇ ਤਾਰ ਜੁੜੇ ਨੇ, ਜੋ ਡਾਕਟਰਾਂ ਦੀ ਗ੍ਰਿਫਤਾਰੀ ਹੋਈ ਹੈ, ਪੁਲਵਾਮਾ ਦੇ ਡਾਕਟਰਸ ਦੀ ਗ੍ਰਿਫਤਾਰੀ ਹੋਈ ਹੈ, ਸੋ ਉਸ ਪੂਰੇ ਐਂਗਲ ਨੂੰ ਜਾਂਚਿਆ ਪੜਤਾਲਿਆ ਹੁਣ ਜਾ ਰਿਹਾ ਹੈ ਤੇ ਇੱਕ ਇੱਕ ਕਰਕੇ ਦੱਸੇ ਕਿ ਕਈ ਵੱਡੇ ਖੁਲਾਸੇ ਹੋ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਜੋ ਹੈ ਇਹਨਾਂ ਨੇ ਵਿਸਫੋਟਕ ਸਮੱਗਰੀ ਜਿਹੜੀ ਹੈ ਤਿਆਰ ਕੀਤੀ ਹੋਈ ਸੀ ਡਾਕਟਰਾਂ ਨੇ, ਤੇ ਜੋ ਡਾਕਟਰ ਉਮਰ I twenty ਗੱਡੀ ਚਲਾ ਰਿਹਾ ਸੀਗਾ ਉਹ ਇਸ ਦੀ ਇਨਵੋਲਵਮੈਂਟ ਜਿਹੜੀ ਹੈ ਫਰੀਦਾਬਾਦ ਦੇ ਵਿਸਫੋਟਕ ਸਮੱਗਰੀ ਦੇ ਨਾਲ ਜੁੜੀ ਹੋਈ ਸੀਗੀ। ਸੋ ਇਸ ਕਰਕੇ ਦੱਸ ਕਿ ਇਸ ਪੂਰੇ ਧਮਾਕੇ ਨੂੰ ਜੋ ਹੈ ਅੱਤਵਾਦੀ ਹਮਲੇ ਵਜੋਂ ਵੇਖਿਆ ਜਾ ਰਿਹਾ। ਤਾਂ ਹੁਣ ਜਾਂਚ ਜਿਹੜੀ ਹੈ ਏਜੰਸੀਆਂ ਕਰ ਰਹੀਆਂ ਨੇ ਤੇ ਜਾਂਚ ਤੋਂ ਬਾਅਦ ਪਤਾ ਲੱਗੇਗਾ ਕਿ ਇਸ ਦੇ ਪਿੱਛੇ, ਇਸ ਧਮਾਕੇ ਦੇ ਪਿੱਛੇ ਆਖਿਰਕਾਰ ਉਹ ਮਾਸਟਰਮਾਈਂਡ ਕੌਣ ਹੈ, ਕਿਉਂਕਿ ਇਹ ਛੋਟੇ-ਛੋਟੇ ਸਰਗਣੇ ਹੁੰਦੇ ਨੇ, ਸਲੀਪਰ ਸੈੱਲ ਵਾਂਗ ਆਪਾਂ ਕਹਿ ਸਕਦੇ ਹਾਂ ਕਿ ਇਹਨਾਂ ਨੂੰ ਪਲਾਟ ਕਰ ਦਿੱਤਾ ਜਾਂਦਾ ਹੈ ਕਿ ਤੁਸੀਂ ਇਹ ਕਰਨਾ ਹੈ, ਤੁਸੀਂ ਉਹ ਕਰਨਾ ਹੈ। ਇੱਕ ਤਰੀਕੇ ਦੇ ਨਾਲ ਇਹਨਾਂ ਨੂੰ ਇਹ ਅਸਾਈਨਮੈਂਟ ਦੇ ਦਿੱਤਾ ਜਾਂਦਾ ਹੈ। ਲੇਕਿਨ ਆਖਿਰਕਾਰ ਇਸ ਪੂਰੇ ਧਮਾਕੇ ਦੇ ਪਿੱਛੇ ਹੈ ਕੌਣ, ਉਹ ਜਿਹੜੀ ਜਾਂਚ ਪੜਤਾਲ ਹੁਣ ਕੀਤੀ ਜਾਵੇਗੀ। ਸੋ ਫਿਲਹਾਲ ਕੁਝ ਵੀ ਜੋ ਹੈ ਸਪਸ਼ਟ ਨਹੀਂ ਕਿਹਾ ਜਾ ਸਕਦਾ, ਕਿਉਂਕਿ ਜਾਂਚ ਏਜੰਸੀਆਂ ਫਿਲਹਾਲ ਜਾਂਚ ਕਰ ਰਹੀਆਂ ਨੇ। ਜਿੱਥੇ ਧਮਾਕਾ ਹੋਇਆ, ਉਹ ਧਮਾਕੇ ਵਾਲੀ ਥਾਂ ਤੇ ਵੀ ਫੋਰੈਂਸਿਕ ਟੀਮਾਂ ਦੇ ਵੱਲੋਂ ਦੱਸੇ ਕਿ ਕਈ ਸਬੂਤ ਇਕੱਠੇ ਕੀਤੇ ਜਾ ਰਹੇ ਨੇ। ਖਾਸ ਤੌਰ ਉੱਤੇ ਜਿਹੜੀ I twenty ਗੱਡੀ ਦੇ ਵਿੱਚ ਧਮਾਕਾ ਹੋਇਆ, ਉਸ ਗੱਡੀ ਦੇ ਜਿਹੜੇ ਪਾਰਟਸ ਨੇ ਉਹਨਾਂ ਨੂੰ ਫੋਰੈਂਸਿਕ ਟੀਮ ਲੈ ਕੇ ਜਾ ਰਹੀ ਹੈ, ਤਾਂ ਜੋ ਉਹਨਾਂ ਪਾਰਟਸ ਦੇ ਵਿੱਚੋਂ ਕੁਝ ਕੱਢ ਕੇ ਜੋ ਹੈ ਵੇਖਿਆ ਜਾ ਸਕੇ ਕਿ ਆਖਿਰਕਾਰ ਜੋ ਧਮਾਕਾ ਹੋਇਆ ਹੈ ਉਸ ਦੇ ਪਿੱਛੇ ਕਿਹੜੇ ਉਹ ਚੀਜ਼ਾਂ ਦਾ ਇਸਤੇਮਾਲ ਕੀਤਾ ਗਿਆ। ਸੋ ਉਹ ਪੂਰੀ ਜਾਂਚ ਜਿਹੜੀ ਹੈ ਲਗਾਤਾਰ ਕੀਤੀ ਜਾ ਰਹੀ ਹੈ। ਸੋ ਫਿਲਹਾਲ ਇਹ ਨਵੀਂ CCTV ਫੁਟੇਜ ਜਿਹੜੀ ਹੈ ਹੁਣ ਸਾਹਮਣੇ ਆ ਗਈ ਹੈ। CCTV ਦੇ ਵਿੱਚ ਤੁਸੀਂ ਵੇਖੋ ਕਿ ਚਾਰ ਕੈਮਰੇ ਨਜ਼ਰ ਆ ਰਹੇ ਨੇ ਤੇ ਚਾਰਾਂ ਦੇ ਵਿੱਚ ਹੀ ਭੀੜ ਜਿਹੜੀ ਹੈ ਉਹ ਨਜ਼ਰ ਆ ਰਹੀ ਸੀ ਵਾਹਨਾਂ ਦੀ, ਲੋਕੀ ਉੱਥੇ ਖੜੇ ਸੀਗੇ। ਲੇਕਿਨ ਅਚਾਨਕ ਹੀ I twenty ਗੱਡੀ ਜਿਹੜੀ ਹੈ ਜਦੋਂ ਉੱਥੇ ਪਹੁੰਚਦੀ ਹੈ ਤੇ ਉਸ ਤੋਂ ਬਾਅਦ I twenty ਗੱਡੀ ਦੇ ਵਿੱਚ ਧਮਾਕਾ ਹੋ ਜਾਂਦਾ ਹੈ ਤੇ ਧਮਾਕੇ ਤੋਂ ਬਾਅਦ ਚਾਰੇ ਹੀ CCTV ਕੈਮਰੇ ਜੋ ਹੈ ਉਹ ਬੰਦ ਹੋ ਜਾਂਦੇ ਨੇ, ਬਲੈਂਕ ਹੋ ਜਾਂਦੀ ਹੈ ਸਕਰੀਨ, ਤਾਂ ਕਾਲੀ ਸਕਰੀਨ ਹੋ ਜਾਂਦੀ ਹੈ। ਇਸ ਦਾ ਮਤਲਬ ਕਿ ਜਦੋਂ ਧਮਾਕਾ ਹੋਇਆ ਤਾਂ ਉਹ ਕੈਮਰੇ ਵੀ ਉੱਡ ਗਏ ਤੇ ਜਿਨ੍ਹਾਂ ਦੇ ਵਿੱਚ ਇਹ ਭਿਆਨਕ ਮੰਜ਼ਰ ਜੋ ਹੈ ਧਮਾਕੇ ਤੋਂ ਪਹਿਲਾਂ ਦਾ ਉਹ ਕੈਦ ਹੋ ਗਿਆ। ਤਾਂ ਹੁਣ ਹੋਰ ਜਾਂਚ ਜਿਹੜੀ ਹੈ ਕੀਤੀ ਜਾਵੇਗੀ, ਤਾਂ ਹੋਰ ਖੁਲਾਸੇ ਹੋਣ ਦੀ ਵੀ ਉਮੀਦ ਜਿਹੜੀ ਇੱਥੇ ਜਤਾਈ ਜਾ ਰਹੀ ਹੈ। ਸਿਗਨਲ ਤੇ ਉਸੇ ਦੌਰਾਨ ਇੱਕ I twenty ਗੱਡੀ ਜਿਹੜੀ ਹੈ ਉਹਨਾਂ ਸਿਗਨਲਾਂ ਵੱਲ ਆਂਦੀ ਹੈ ਤੇ ਉਸ ਤੋਂ ਬਾਅਦ ਧਮਾਕਾ ਹੋ ਜਾਂਦਾ ਹੈ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਜੋ ਇਹ ਧਮਾਕਾ ਹੋਇਆ, ਜਿਸ ਵੇਲੇ ਇਹ ਧਮਾਕਾ ਹੋਇਆ ਤਾਂ ਕਿੰਨੀ ਭੀੜ ਸੀਗੀ ਉਸ ਇਲਾਕੇ ਦੇ ਵਿੱਚ, ਕਿੰਨੀਆਂ ਹੋਰ ਗੱਡੀਆਂ ਜੋ ਹੈ ਉੱਥੇ ਮੌਜੂਦ ਸੀਗੀਆਂ ਜੋ ਕਿ ਸੜ ਕੇ ਸੁਆਹ ਹੋ ਗਈਆਂ। ਤਾਂ ਬਾਰਾਂ ਲੋਕਾਂ ਦੀ ਮੌਤ ਜਿਹੜੀ ਹੈ ਹੁਣ ਤੱਕ ਇਸ ਮਾਮਲੇ ਵਿੱਚ ਹੋ ਚੁੱਕੀ ਹੈ, ਇਸ ਹਾਦਸੇ ਕਾਰਨ ਹੋ ਚੁੱਕੀ ਹੈ, ਜਦਕਿ ਕਈ ਹੋਰ ਲੋਕ ਜੋ ਹੈ, ਵੀਹ ਤੋਂ ਵੱਧ ਲੋਕ ਅਜੇ ਵੀ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਨੇ, ਉਹ ਜ਼ਖਮੀ ਨੇ। ਸੋ ਬੇਹੱਦ ਹੀ ਦੱਸੇ ਕਿ ਇਹ ਜੋ ਭਿਆਨਕ ਧਮਾਕਾ ਹੋਇਆ ਤੇ ਇਸ ਦੇ ਪਿੱਛੇ ਜੋ ਸਾਜ਼ਿਸ਼ਕਰਤਾ ਨੇ ਉਹਨਾਂ ਨੂੰ ਲੈ ਕੇ ਲਗਾਤਾਰ ਦੱਸੇ ਕਿ ਹੁਣ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਗ੍ਰਹਿ ਮੰਤਰਾਲੇ ਦੇ ਵੱਲੋਂ ਇਹ ਪੂਰਾ ਮਾਮਲੇ ਦੀ ਜਾਂਚ ਜਿਹੜੀ ਹੈ ਐਨਆਈਏ ਨੂੰ ਸੌਂਪ ਦਿੱਤੀ ਗਈ ਹੈ। ਐਨਆਈਏ ਲਗਾਤਾਰ ਕੰਮ ਕਰ ਰਹੀ ਹੈ। ਉੱਥੇ ਹੀ ਦੱਸੇ ਕਿ ਇੱਕ ਟੀਮ ਵੀ ਗਠਿਤ ਕੀਤੀ ਗਈ ਹੈ ਇਸ ਪੂਰੀ ਜਾਂਚ ਨੂੰ ਕਰਨ ਦੇ ਲਈ, ਜਿਸ ਵਿੱਚ ਐਨਆਈਏ, ਐਨਐਸਜੀ ਅਤੇ ਇੰਟੈਲੀਜੈਂਸ ਬਿਊਰੋ ਤੇ ਨਾਲ ਹੀ ਨਾਲ ਦਿੱਲੀ ਜਿਹੜੀ ਪੁਲਿਸ ਹੈ ਉਸ ਨੂੰ ਵੀ ਇਨਵੋਲਵ ਕੀਤਾ ਗਿਆ। ਇਹਨਾਂ ਸਾਰਿਆਂ ਦੀ ਟੀਮ ਗਠਿਤ ਕੀਤੀ ਗਈ ਹੈ ਜੋ ਕਿ ਪੂਰੇ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੋਈ ਹੈ। ਸੋ ਵੱਖ-ਵੱਖ ਐਂਗਲਾਂ ਤੋਂ ਜੇਕਰ ਵੇਖਿਆ ਜਾਵੇ ਤਾਂ ਇਹ ਜੋ ਪੂਰਾ ਦੱਸੇ ਕਿ ਅੱਤਵਾਦੀ ਹਮਲਾ ਇੱਕ ਤਰੀਕੇ ਦੇ ਨਾਲ ਇਸ ਨੂੰ ਦੇਖਿਆ ਜਾ ਰਿਹਾ, ਕਿਉਂਕਿ ਜਿਸ ਤਰੀਕੇ ਦੇ ਨਾਲ ਫਰੀਦਾਬਾਦ ਦੇ ਨਾਲ ਜੋ ਇਸ ਦਿੱਲੀ ਧ/ਮਾਕੇ ਦੇ ਤਾਰ ਜੁੜੇ ਨੇ, ਜੋ ਡਾਕਟਰਾਂ ਦੀ ਗ੍ਰਿਫਤਾਰੀ ਹੋਈ ਹੈ, ਪੁਲਵਾਮਾ ਦੇ ਡਾਕਟਰਸ ਦੀ ਗ੍ਰਿਫਤਾਰੀ ਹੋਈ ਹੈ, ਸੋ ਉਸ ਪੂਰੇ ਐਂਗਲ ਨੂੰ ਜਾਂਚਿਆ ਪੜਤਾਲਿਆ ਹੁਣ ਜਾ ਰਿਹਾ ਹੈ। ਤੇ ਇੱਕ ਇੱਕ ਕਰਕੇ ਦੱਸੇ ਕਿ ਕਈ ਵੱਡੇ ਖੁਲਾਸੇ ਹੋ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਜੋ ਹੈ ਇਹਨਾਂ ਨੇ ਵਿਸਫੋਟਕ ਸਮੱਗਰੀ ਜਿਹੜੀ ਹੈ ਤਿਆਰ ਕੀਤੀ ਹੋਈ ਸੀ ਡਾਕਟਰਾਂ ਨੇ, ਤੇ ਜੋ ਡਾਕਟਰ ਉਮਰ I twenty ਗੱਡੀ ਚਲਾ ਰਿਹਾ ਸੀਗਾ, ਉਹ ਇਸ ਦੀ ਇਨਵੋਲਵਮੈਂਟ ਜਿਹੜੀ ਹੈ ਫਰੀਦਾਬਾਦ ਦੇ ਵਿਸਫੋਟਕ ਸਮੱਗਰੀ ਦੇ ਨਾਲ ਜੁੜੀ ਹੋਈ ਸੀਗੀ। ਸੋ ਇਸ ਕਰਕੇ ਦੱਸ ਕਿ ਇਸ ਪੂਰੇ ਧ/ਮਾਕੇ ਨੂੰ ਜੋ ਹੈ ਅੱਤਵਾਦੀ ਹਮਲੇ ਵਜੋਂ ਵੇਖਿਆ ਜਾ ਰਿਹਾ। ਤਾਂ ਹੁਣ ਜਾਂਚ ਜਿਹੜੀ ਹੈ ਏਜੰਸੀਆਂ ਕਰ ਰਹੀਆਂ ਨੇ ਤੇ ਜਾਂਚ ਤੋਂ ਬਾਅਦ ਪਤਾ ਲੱਗੇਗਾ ਕਿ ਇਸ ਦੇ ਪਿੱਛੇ, ਇਸ ਧ/ਮਾਕੇ ਦੇ ਪਿੱਛੇ ਆਖਿਰਕਾਰ ਉਹ ਮਾਸਟਰਮਾਈਂਡ ਕੌਣ ਹੈ, ਕਿਉਂਕਿ ਇਹ ਛੋਟੇ-ਛੋਟੇ ਸਰਗਣੇ ਹੁੰਦੇ ਨੇ, ਸਲੀਪਰ ਸੈੱਲ ਵਾਂਗ ਆਪਾਂ ਕਹਿ ਸਕਦੇ ਹਾਂ ਕਿ ਇਹਨਾਂ ਨੂੰ ਪਲਾਟ ਕਰ ਦਿੱਤਾ ਜਾਂਦਾ ਹੈ ਕਿ ਤੁਸੀਂ ਇਹ ਕਰਨਾ, ਤੁਸੀਂ ਉਹ ਕਰਨਾ ਹੈ। ਇੱਕ ਤਰੀਕੇ ਦੇ ਨਾਲ ਇਹਨਾਂ ਨੂੰ ਇਹ ਅਸਾਈਨਮੈਂਟ ਦੇ ਦਿੱਤਾ ਜਾਂਦਾ ਹੈ। ਲੇਕਿਨ ਆਖਿਰਕਾਰ ਇਸ ਪੂਰੇ ਧ/ਮਾਕੇ ਦੇ ਪਿੱਛੇ ਹੈ ਕੌਣ, ਉਹ ਜਿਹੜੀ ਜਾਂਚ ਪੜਤਾਲ ਹੁਣ ਕੀਤੀ ਜਾਵੇਗੀ। ਸੋ ਫਿਲਹਾਲ ਕੁਝ ਵੀ ਜੋ ਹੈ ਸਪਸ਼ਟ ਨਹੀਂ ਕਿਹਾ ਜਾ ਸਕਦਾ, ਕਿਉਂਕਿ ਜਾਂਚ ਏਜੰਸੀਆਂ ਫਿਲਹਾਲ ਜਾਂਚ ਕਰ ਰਹੀਆਂ ਨੇ। ਜਿੱਥੇ ਧਮਾਕਾ ਹੋਇਆ, ਉਹ ਧਮਾਕੇ ਵਾਲੀ ਥਾਂ ਤੇ ਵੀ ਫੋਰੈਂਸਿਕ ਟੀਮਾਂ ਦੇ ਵੱਲੋਂ ਦੱਸੇ ਕਿ ਕਈ ਸਬੂਤ ਇਕੱਠੇ ਕੀਤੇ ਜਾ ਰਹੇ ਨੇ। ਖਾਸ ਤੌਰ ਉੱਤੇ ਜਿਹੜੀ I twenty ਗੱਡੀ ਦੇ ਵਿੱਚ ਧਮਾਕਾ ਹੋਇਆ, ਉਸ ਗੱਡੀ ਦੇ ਜਿਹੜੇ ਪਾਰਟਸ ਨੇ ਉਹਨਾਂ ਨੂੰ ਫੋਰੈਂਸਿਕ ਟੀਮ ਲੈ ਕੇ ਜਾ ਰਹੀ ਹੈ, ਤਾਂ ਜੋ ਉਹਨਾਂ ਪਾਰਟਸ ਦੇ ਵਿੱਚੋਂ ਕੁਝ ਕੱਢ ਕੇ ਜੋ ਹੈ ਵੇਖਿਆ ਜਾ ਸਕੇ ਕਿ ਆਖਿਰਕਾਰ ਜੋ ਧਮਾਕਾ ਹੋਇਆ ਹੈ ਉਸ ਦੇ ਪਿੱਛੇ ਕਿਹੜੇ ਉਹ ਚੀਜ਼ਾਂ ਦਾ ਇਸਤੇਮਾਲ ਕੀਤਾ ਗਿਆ। ਸੋ ਉਹ ਪੂਰੀ ਜਾਂਚ ਜਿਹੜੀ ਹੈ ਲਗਾਤਾਰ ਕੀਤੀ ਜਾ ਰਹੀ ਹੈ। ਸੋ ਫਿਲਹਾਲ ਇਹ ਨਵੀਂ CCTV ਫੁਟੇਜ ਜਿਹੜੀ ਹੈ ਹੁਣ ਸਾਹਮਣੇ ਆ ਗਈ ਹੈ। CCTV ਦੇ ਵਿੱਚ ਤੁਸੀਂ ਵੇਖੋ ਕਿ ਚਾਰ ਕੈਮਰੇ ਨਜ਼ਰ ਆ ਰਹੇ ਨੇ ਤੇ ਚਾਰਾਂ ਦੇ ਵਿੱਚ ਹੀ ਭੀੜ ਜਿਹੜੀ ਹੈ ਉਹ ਨਜ਼ਰ ਆ ਰਹੀ ਸੀ ਵਾਹਨਾਂ ਦੀ, ਲੋਕੀ ਉੱਥੇ ਖੜੇ ਸੀਗੇ। ਲੇਕਿਨ ਅਚਾਨਕ ਹੀ I twenty ਗੱਡੀ ਜਿਹੜੀ ਹੈ ਜਦੋਂ ਉੱਥੇ ਪਹੁੰਚਦੀ ਹੈ ਤੇ ਉਸ ਤੋਂ ਬਾਅਦ I twenty ਗੱਡੀ ਦੇ ਵਿੱਚ ਧਮਾਕਾ ਹੋ ਜਾਂਦਾ ਹੈ ਤੇ ਧਮਾਕੇ ਤੋਂ ਬਾਅਦ ਚਾਰੇ ਹੀ CCTV ਕੈਮਰੇ ਜੋ ਹੈ ਉਹ ਬੰਦ ਹੋ ਜਾਂਦੇ ਨੇ, ਬਲੈਂਕ ਹੋ ਜਾਂਦੀ ਹੈ ਸਕਰੀਨ, ਤਾਂ ਕਾਲੀ ਸਕਰੀਨ ਹੋ ਜਾਂਦੀ ਹੈ। ਇਸ ਦਾ ਮਤਲਬ ਕਿ ਜਦੋਂ ਧਮਾਕਾ ਹੋਇਆ ਤਾਂ ਉਹ ਕੈਮਰੇ ਵੀ ਉੱਡ ਗਏ ਤੇ ਜਿਨ੍ਹਾਂ ਦੇ ਵਿੱਚ ਇਹ ਭਿਆਨਕ ਮੰਜ਼ਰ ਜੋ ਹੈ ਧਮਾਕੇ ਤੋਂ ਪਹਿਲਾਂ ਦਾ ਉਹ ਕੈਦ ਹੋ ਗਿਆ। ਤਾਂ ਹੁਣ ਹੋਰ ਜਾਂਚ।